ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬੇਸਣ ਦੀ ਬਰਫੀ, ਬਿਲਕੁਲ halwai style ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਰਫੀ ਦੀ ਰੈਸਪੀ ਸ਼ੁਰੂ ਕਰਦੇ ਹਾਂ। ਬਰਫੀ ਬਣਾਉਣ ਲਈ ਤੁਸੀਂ ਕੋਈ ਵੀ ਕੱਪ ਜਾਂ ਕੌਲੀ ਇੱਥੇ ਸੈੱਟ ਕਰ ਲੈਣੀ ਹੈ। ਅਸੀਂ ਇੱਕ ਕੌਲੀ ਬੇਸਣ ਲਿਆ। ਇਹ ਬੇਸਣ ਜਿਹੜਾ ਬਰੀਕ ਵਾਲਾ ਹੁੰਦਾ, ਜਿਹਦੇ ਨਾਲ ਅਸੀਂ ਕੜੀ ਵਗੈਰਾ ਪਕੌੜੇ ਵਗੈਰਾ ਬਣਾਉਂਦੇ, ਉਹ ਲੈਣਾ ਹੈ। ਇੱਕ ਕੌਲੀ ਅਸੀਂ ਬੇਸਣ ਲਿਆ, ਬੇਸਣ ਨੂੰ ਛਾਣ ਕੇ ਲੈਣਾ ਤੇ ਪੌਣੀ ਕੌਲੀ ਇਹਦੇ ਵਿੱਚ ਅਸੀਂ ਪਾਵਾਂਗੇ ਚੀਨੀ ਦੀ ਤੇ ਅੱਧੀ ਕੌਲੀ ਇਹਦੇ ਲਈ ਆਪਾਂ ਲਵਾਂਗੇ ਦੇਸੀ ਘਿਓ ਦੀ, ਕਿਉਂਕਿ ਬਰਫੀ ਹੈ ਜਿਹੜੀ ਦੇਸੀ ਘਿਓ ਵਿੱਚ ਬਣਾਈ ਹੋਈ ਵਧੀਆ ਲੱਗਦੀ ਆ। ਸਭ ਤੋਂ ਪਹਿਲਾਂ ਅਸੀਂ ਬਰਫੀ ਲਈ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇੱਕ ਪੈਨ ਵਿੱਚ ਅਸੀਂ ਪਾਵਾਂਗੇ ਚੀਨੀ। ਜਿੰਨੀ ਚੀਨੀ ਲਈ ਸੀ ਸੇਮ ਉਸੇ ਕੌਲੀ ਨਾਲ ਨਾਪ ਕੇ ਅਸੀਂ ਪਾਣੀ ਲਿੱਤਾ ਆ। ਪੌਣੀ ਕੌਲੀ ਚੀਨੀ ਦੀ ਪਾਈ ਹੈ ਤੇ ਪੌਣੀ ਕੌਲੀ ਅਸੀਂ ਪਾਣੀ ਲਵਾਂਗੇ। ਚੀਨੀ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਘੁਲਣ ਦੇਵਾਂਗੇ। ਅਸੀਂ ਜ਼ਿਆਦਾ ਗਾੜ੍ਹੀ ਚਾਸ਼ਨੀ ਬਣਾ ਕੇ ਤਿਆਰ ਨਹੀਂ ਕਰਨੀ। ਜਦੋਂ ਇੱਕ ਤਾਰ ਆਉਣ ਵਾਲੀ ਹੋਵੇ ਉਹ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ। ਜ਼ਿਆਦਾ ਗਾੜ੍ਹੀ ਚਾਸ਼ਨੀ ਬਣਾ ਕੇ ਤਿਆਰ ਨਹੀਂ ਕਰਨੀ। ਜੇ ਤੁਹਾਡੀ ਚਾਸ਼ਨੀ ਪਰਫੈਕਟ ਬਣੀ ਵੀ ਹੋਊਗੀ ਤਾਂ ਤੁਹਾਡੀ ਜਿਹੜੀ ਬਰਫੀ ਆ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਤੁਸੀਂ ਵਿੱਚ ਵਿੱਚ ਨੂੰ ਹਿਲਾਉਂਦੇ ਜਾਣਾ ਹੈ। ਦੋ ਤੋਂ ਤਿੰਨ ਮਿੰਟ ਲੱਗਣਗੇ ਚਾਸ਼ਨੀ ਬਣਨ ਵਾਸਤੇ। ਬਿਲਕੁਲ ਸਹੀ ਨਾਪ ਨਾਲ ਜੇ ਤੁਸੀਂ ਬਰਫੀ ਬਣਾ ਕੇ ਤਿਆਰ ਕਰੋਗੇ ਤਾਂ ਬਿਲਕੁਲ halwai style ਬਣ ਕੇ ਤਿਆਰ ਹੋਊਗੀ। ਤਿਉਹਾਰਾਂ ਦੇ ਸੀਜ਼ਨ ਵਿੱਚ ਤੁਸੀਂ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਇੱਕ ਵਾਰ ਚੈੱਕ ਕਰ ਲਾਂਗੇ ਆਪਣੀ ਚਾਸ਼ਨੀ ਨੂੰ। ਦੇਖੋ, ਇੱਕ ਤਾਰ ਆਉਣ ਵਾਲੀ ਹੈ, ਇਹ ਤੋਂ ਪਹਿਲਾਂ ਹੀ ਅਸੀਂ ਗੈਸ ਬੰਦ ਕਰ ਦੇਣਾ। ਪੂਰੀ ਤਾਰ ਨਹੀਂ ਬਣਨ ਦੇਣੀ ਹੈਗੀ, ਅਸੀਂ ਇਹਨੂੰ ਅਸੀਂ ਅਲੱਗ ਰੱਖ ਲਾਂਗੇ। ਹੁਣ ਅਸੀਂ ਬੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ। ਬੇਸਣ ਭੁੰਨਣ ਲਈ ਅਸੀਂ ਕੋਈ ਵੀ ਜਿਹੜੀ ਕੜਾਹੀ ਲੈਣੀ ਹੈ ਉਹ ਭਾਰੇ ਤਲੇ ਵਾਲੀ ਹੋਣੀ ਚਾਹੀਦੀ ਹੈ, ਨਹੀਂ ਤਾਂ ਤੁਹਾਡਾ ਬੇਸਣ ਹੈ ਉਹ ਹੇਠ ਲੱਗਣਾ ਸ਼ੁਰੂ ਹੋ ਜਾਂਦਾ ਆ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਅਸੀਂ ਸਭ ਤੋਂ ਪਹਿਲਾਂ ਦੇਸੀ ਘਿਓ ਪਾ ਲਵਾਂਗੇ। ਅੱਧੀ ਕੌਲੀ ਦੇਸੀ ਘਿਓ ਲਈ ਹੈ ਅਸੀਂ, ਇੱਕ ਕੌਲੀ ਅਸੀਂ ਬੇਸਣ ਲਵਾਂਗੇ। ਜਿੰਨਾ ਤੁਸੀਂ ਬੇਸਣ ਲੈਣਾ ਹੈ ਉਹ ਤੋਂ ਅੱਧਾ ਅਸੀਂ ਘਿਓ ਲੈਣਾ ਹੈ, ਬਰਾਬਰ ਨਹੀਂ ਲੈਣਾ ਹੈਗਾ, ਨਹੀਂ ਤਾਂ ਜਿਹੜੀ ਬਰਫੀ ਹੈ ਬਿਲਕੁਲ ਸਹੀ ਨਹੀਂ ਬਣ ਕੇ ਤਿਆਰ ਹੋਊਗੀ। ਜੇ ਤੁਸੀਂ ਇੱਕ ਕਿੱਲੋ ਬੇਸਣ ਦੀ ਬਰਫੀ ਬਣਾ ਰਹੇ ਹੋ ਤਾਂ ਵੀ ਤੁਸੀਂ ਅੱਧਾ ਕਿੱਲੋ ਘਿਓ ਹੀ ਲੈਣਾ ਹੈ, ਸੇਮ ਮਾਤਰਾ ਵਿੱਚ ਘਿਓ ਨਹੀਂ ਲੈਣਾ ਹੈਗਾ, ਕਿਉਂਕਿ ਜਿਵੇਂ ਜਿਵੇਂ ਬੇਸਣ ਭੁੰਨਦਾ ਜਾਂਦਾ ਉਵੇਂ ਉਵੇਂ ਘੀ ਨੂੰ ਛੱਡਦਾ ਜਾਂਦਾ ਆ। ਦੇਖੋ, ਪਹਿਲਾਂ ਤੁਹਾਨੂੰ ਸੁੱਕਾ ਲੱਗੂਗਾ, ਪਰ ਜਿਵੇਂ ਜਿਵੇਂ ਬੇਸਣ ਭੁੰਨਦਾ ਜਾਊਗਾ ਉਵੇਂ ਉਵੇਂ ਘੀ ਨੂੰ ਬਿਲਕੁਲ ਛੱਡਦਾ ਜਾਊਗਾ। ਘੀ ਰਿਲੀਜ਼ ਬਹੁਤ ਜ਼ਿਆਦਾ ਕਰ ਦਿੰਦਾ ਆ। ਚੰਗੀ ਤਰ੍ਹਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਭੁੰਨ ਲਾਂਗੇ ਬੇਸਣ ਵਿੱਚ, ਜਦੋਂ ਤੱਕ ਖੁਸ਼ਬੂ ਨਾ ਆਉਣ ਲੱਗ ਜਾਵੇ ਅਤੇ ਬੇਸਣ ਦਾ ਥੋੜ੍ਹਾ ਜਿਹਾ ਕਲਰ ਨਾ ਚੇਂਜ ਹੋਣ ਲੱਗ ਜਾਵੇ, ਉਦੋਂ ਤੱਕ ਅਸੀਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ। ਬਿਲਕੁਲ ਸਹੀ ਨਾਪ ਨਾਲ ਬਣਾਉਂਗੇ ਤਾਂ ਤੁਹਾਡੀ ਬਰਫੀ ਹੈ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਤਿਉਹਾਰਾਂ ਦੇ ਸੀਜ਼ਨ ਵਿੱਚ ਤੁਸੀਂ ਜਿਹੜੀ ਬਰਫੀ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਲਗਾਤਾਰ ਚਲਾਉਂਦੇ ਹੋਏ ਬਿਲਕੁਲ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ। ਅਸੀਂ ਸਲੋ ਗੈਸ 'ਤੇ ਹੀ ਅਸੀਂ ਬੇਸਣ ਭੁੰਨਣਾ ਆ, ਹਾਈ ਫਲੇਮ 'ਤੇ ਨਹੀਂ ਭੁੰਨਣਾ, ਨਹੀਂ ਤਾਂ ਤੁਹਾਡਾ ਕਲਰ ਜਿਹੜਾ ਕਾਫੀ ਜ਼ਿਆਦਾ ਚੇਂਜ ਹੋ ਜਾਂਦਾ ਬੇਸਣ ਦਾ ਅਤੇ ਕੱਚਾ ਵੀ ਰਹਿ ਜਾਂਦਾ ਆ। ਦੇਖੋ, ਜਿਵੇਂ ਜਿਵੇਂ ਅਸੀਂ ਭੁੰਨ ਰਹੇ ਹਾਂ ਉਵੇਂ ਉਵੇਂ ਇਹ ਜਿਹੜਾ ਆਪਣਾ ਘਿਓ ਛੱਡਦਾ ਜਾਂਦਾ ਬੇਸਣ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਈਜ਼ੀ ਰੈਸਪੀ ਹੈ ਇਹ, ਕਿਉਂਕਿ ਜੇ ਤੁਹਾਡੀ ਚਾਸ਼ਨੀ ਹੈ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ ਤਾਂ ਹੀ ਤੁਹਾਡੀ ਬਰਫੀ ਹੈ ਜਿਹੜੀ ਉਹ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ।
ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ, ਕਿਉਂਕਿ ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਰੱਖੀ ਹੋਈ ਹੈ, ਪਰ ਕੜਾਹੀ ਬਹੁਤ ਜ਼ਿਆਦਾ ਗਰਮ ਹੁੰਦੀ ਆ, ਇਸ ਕਰਕੇ ਬਿਲਕੁਲ ਨਹੀਂ ਛੱਡਣਾ। ਅਸੀਂ ਬੇਸਣ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਆ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਜਿਹੜਾ ਬੇਸਣ ਦਾ ਕਲਰ ਆ ਉਹ ਚੇਂਜ ਹੋ ਚੁੱਕਿਆ ਆ। ਅਸੀਂ ਦੋ ਮਿੰਟ ਲਈ ਹੋਰ ਭੁੰਨ ਲਾਂਗੇ ਇਹਨੂੰ। ਇਹਦੇ ਵਿੱਚ ਤੁਸੀਂ ਕੋਈ ਫੂਡ ਕਲਰ ਪਾਣਾ ਐਡ ਕਰਨਾ ਚਾਹੁੰਦੇ ਹੋ, ਯੈਲੋ ਫੂਡ ਕਲਰ, ਉਹ ਵੀ ਪਾ ਸਕਦੇ ਹੋ, ਪਰ ਅਸੀਂ ਨਹੀਂ ਯੂਜ਼ ਕਰਨਾ, ਬਿਲਕੁਲ ਵੀ ਕੋਈ ਕਲਰ ਨਹੀਂ ਚੇ ਅਸੀਂ ਯੂਜ਼ ਕਰਾਂਗੇ। ਬਿਲਕੁਲ ਸਿੰਪਲ ਤਰੀਕੇ ਨਾਲ ਬਰਫੀ ਬਣਾ ਕੇ ਤਿਆਰ ਕਰਾਂਗੇ। ਦੇਖੋ, ਅਸੀਂ ਲਗਾਤਾਰ ਚਲਾਉਂਦੇ ਹੋਏ ਪੰਜ ਤੋਂ ਦਸ ਮਿੰਟ ਹੋ ਚੁੱਕੇ ਹਾਂ। ਬਿਲਕੁਲ ਸਲੋ ਫਲੇਮ ਤੇ ਗੈਸ ਦੀ ਫਲੇਮ ਅਸੀਂ ਇਸ ਟਾਈਮ ਤੇ ਬੰਦ ਕਰ ਦਾਂਗੇ, ਕਿਉਂਕਿ ਬੇਸਣ ਦਾ ਕਲਰ ਕਾਫੀ ਚੇਂਜ ਹੋ ਚੁੱਕਿਆ ਹੈ। ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ ਬੇਸਣ ਵਿੱਚ ਤੋਂ। ਇਹ ਤੋਂ ਜ਼ਿਆਦਾ ਅਸੀਂ ਨਹੀਂ ਭੁੰਨਣਾ ਹੈਗਾ। ਇਸ ਟਾਈਮ ਤੇ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ ਤੇ ਆਪਣੀ ਜਿਹੜੀ ਚਾਸ਼ਨੀ ਬਣਾ ਕੇ ਰੱਖੀ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਜਦੋਂ ਵੀ ਬੇਸਣ ਦੇ ਵਿੱਚ ਚਾਸ਼ਨੀ ਐਡ ਕਰਨੀ ਹੈ ਤਾਂ ਉਸ ਟਾਈਮ ਅਸੀਂ ਗੈਸ ਦੀ ਫਲੇਮ ਉਹ ਬੰਦ ਕਰ ਦੇਣੀ ਹੈ। ਇੱਕ ਨਾਲ ਹੱਥ ਨਾਲ ਅਸੀਂ ਚਾਸ਼ਨੀ ਪਾਉਂਦੇ ਜਾਵਾਂਗੇ ਤੇ ਦੂਜੇ ਹੱਥ ਨਾਲ ਅਸੀਂ ਬੇਸਣ ਨੂੰ ਵੀ ਹਿਲਾਉਂਦੇ ਜਾਵਾਂਗੇ, ਕਿਉਂਕਿ ਸਾਡੀ ਕੜਾਹੀ ਬਹੁਤ ਜ਼ਿਆਦਾ ਗਰਮ ਹੁੰਦੀ ਹੈ। ਇਸ ਟਾਈਮ ਤੇ ਸਾਨੂੰ ਗੈਸ ਚਲਾਉਣ ਦੀ ਲੋੜ ਨਹੀਂ ਹੈਗੀ। ਐਸੇ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਅਸੀਂ ਬੇਸਣ ਨੂੰ ਚਾਸ਼ਨੀ ਵਿੱਚ ਮਿਕਸ ਕਰ ਲਾਂਗੇ। ਜਿਵੇਂ ਜਿਵੇਂ ਠੰਡਾ ਹੁੰਦਾ ਜਾਊਗਾ, ਉਵੇਂ ਉਵੇਂ ਗਾੜਾ ਹੁੰਦਾ ਜਾਊਗਾ ਸਾਡਾ ਬੇਸਣ। ਬਸ ਇਹ ਯਾਦ ਰੱਖਣਾ ਕਿ ਚਾਸ਼ਨੀ ਦੀ ਇੱਕ ਤਾਰ ਜਾਂ ਦੋ ਤਾਰ ਨਹੀਂ ਬਣਾਉਣੀ ਅਸੀਂ, ਇੱਕ ਤਾਰ ਆਉਣ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਣੀ ਆ। ਦੇਖੋ, ਇਸ ਤਰੀਕੇ ਨਾਲ ਅਸੀਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਠੰਡਾ ਕਰ ਲਿਆ ਹੈ। ਸਾਡੀ ਬਰਫੀ ਬਣਨ ਲਈ ਜਿਹੜਾ ਬੈਟਰ ਹੈ ਜਿਹੜਾ ਬਿਲਕੁਲ ਪਰਫੈਕਟ ਤਿਆਰ ਹੋਇਆ ਆ, ਨਾ ਹੀ ਜ਼ਿਆਦਾ ਗਾੜਾ ਨਾ ਹੀ ਜ਼ਿਆਦਾ ਪਤਲਾ, ਇਸ ਤਰੀਕੇ ਦਾ ਅਸੀਂ ਬੈਟਰ ਤਿਆਰ ਕਰ ਲਾਂਗੇ। ਇਹ ਬਰਫੀ ਜੰਮਣ ਲਈ ਬਿਲਕੁਲ ਪਰਫੈਕਟ ਆ। ਹੁਣ ਅਸੀਂ ਕੋਈ ਵੀ ਪਲੇਟ ਜਾਂ ਥੋੜ੍ਹੀ ਜਿਹੀ ਟਰੇ ਹੈ ਜਿਹੜੀ ਉਹ ਬਰਫੀ ਜਮਾਉਣ ਲਈ ਤਿਆਰ ਕਰ ਲੈਣੀ ਹੈ। ਅਸੀਂ ਇੱਕ ਪਲੇਟ ਲਈ ਹੈ ਇੱਥੇ, ਇਹਨੂੰ ਥੋੜ੍ਹਾ ਜਿਹਾ ਘਿਓ ਜਾਂ ਤੇਲ ਲਗਾ ਕੇ ਥੋੜ੍ਹਾ ਜਿਹਾ ਗਰੀਸ ਕਰ ਲਾਂਗੇ, ਕਿਉਂਕਿ ਬਰਫੀ ਕੱਢਣ ਲਈ ਬਾਅਦ ਵਿੱਚ ਸਾਨੂੰ ਆਸਾਨੀ ਹੋ ਜਾਂਦੀ ਆ। ਇਸ ਤਰੀਕੇ ਨਾਲ ਓਇਲ ਲਗਾ ਕੇ ਚੰਗੀ ਤਰ੍ਹਾਂ ਪਲੇਟ ਨੂੰ ਜਾਂ ਟਰੇ ਨੂੰ, ਤੁਸੀਂ ਇਹਦੇ ਉੱਪਰ ਡਰਾਈ ਫਰੂਟ ਲਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਲਗਾ ਸਕਦੇ ਹੋ, ਪਰ ਅਸੀਂ ਨਹੀਂ ਲਗਾਉਣੇ, ਕਿਉਂਕਿ ਬੱਚੇ ਆ ਜਿਹੜੇ ਡਰਾਈ ਫਰੂਟ ਖਾਣਾ ਪਸੰਦ ਨਹੀਂ ਕਰਦੇ ਹੈਗੇ। ਜਿਹੜਾ ਅਸੀਂ ਬੇਸਣ ਭੁੰਨ ਕੇ ਰੱਖਿਆ ਸੀ ਉਹ ਅਸੀਂ ਪਲੇਟ ਵਿੱਚ ਇਸ ਤਰੀਕੇ ਨਾਲ ਸੈੱਟ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਲਈ ਇੱਕ ਘੰਟੇ ਲਈ ਸੈਲਫ 'ਤੇ ਹੀ ਪਿਆ ਰਹਿਣ ਦੇਵਾਂਗੇ, ਫਰਿੱਜ ਵਿੱਚ ਨਹੀਂ ਰੱਖਣਾ। ਤੇ ਬਾਅਦ ਵਿੱਚ ਇੱਕ ਘੰਟੇ ਬਾਅਦ ਅਸੀਂ ਚੈੱਕ ਕਰ ਲਾਂਗੇ, ਸਾਡਾ ਬੇਸਣ ਜਿਹੜਾ ਬਿਲਕੁਲ ਜੰਮ ਕੇ ਤਿਆਰ ਹੈ। ਇਹਨੂੰ ਅਸੀਂ ਤੁਸੀਂ ਆਪਣੇ ਹਿਸਾਬ ਨਾਲ ਇਹਦੇ ਜਿਹੜੇ ਪੀਸ ਹੈ ਛੋਟੇ ਵੱਡੇ ਕਟਿੰਗ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਪਰਫੈਕਟ ਬਣ ਕੇ ਤਿਆਰ ਹੋਣਗੇ ਇਸ ਤਰੀਕੇ ਦੀ ਬਰਫੀ। ਬਿਲਕੁਲ ਸਹੀ ਨਾਪ ਨਾਲ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।